Sirjana TV ਦੇ ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ। ਇਸ ਵੇਲੇ ਮੈਂ ਹਾਂ Goa ਦੇ ਇੱਕ ਪ੍ਰਸਿੱਧ ਬੀਚ Miramar Beach. ਇਹ ਪਣਜੀ ਦਾ ਦੂਜਾ ਬੀਚ ਹੈਗਾ, ਬੜਾ ਇੰਪੋਰਟੈਂਟ ਬੀਚ ਆ, ਕਲੀਨ ਬੀਚ ਹੈ। ਇਹ ਜੋ ਮੀਰਾਮਾਰ ਹੈ, ਪੁਰਤਗਾਲੀ ਸ਼ਬਦ ਹੈ ਜਿਹਦਾ ਅਰਥ ਹੈ ਵਿਊਇੰਗ ਦਾ ਸੀ, ਸਮੁੰਦਰ ਨੂੰ ਦੇਖਣਾ। ਤੋਂ ਸਮੁੰਦਰ ਨੂੰ ਦੇਖਣ ਤੋਂ ਹੀ ਇਹਨਾਂ ਨੇ ਮੀਰਾਮਾਰ ਸ਼ਬਦ ਜਿਹੜਾ ਸੀ ਬਣਾ ਦਿੱਤਾ। ਇਸ ਬੀਚ ਦੀ ਖੂਬਸੂਰਤੀ ਹੈ ਜਿਹੜੀ ਸੈਂਡ ਹੈ, ਗੋਲਡਨ ਸੈਂਡ ਹੈ, ਸਾਰੀ ਸਾਫ ਸੁਥਰੀ ਸੌਫਟ ਔਰ ਗੋਲਡਨ ਸੈਂਡ ਦਾ ਬੀਚ ਇਹ ਹੈਗਾ। ਔਰ ਆਲੇ ਦੁਆਲੇ ਚਾਰੇ ਪਾਸੇ ਪਾਮ ਟਰੀਜ਼ ਨੇ, ਵਿੱਚ ਬਿਲਡਿੰਗਾਂ ਵੀ ਬਣੀਆਂ ਹੋਈਆਂ ਨੇ। ਅਗਰ ਤੁਸੀਂ ਇਸ ਸਾਈਡ ਦੇਖੋ, ਪਾਮ ਦੇ ਦਰਖਤ ਨੇ, ਚੀਲ ਦੇ ਦਰਖਤ ਨੇ। ਬੜਾ ਖੂਬਸੂਰਤ ਬੀਚ ਹੈ ਔਰ ਇਸ ਬੀਚ ਤੇ ਸਰਫਿੰਗ ਵੀ ਹੁੰਦੀ ਆ, ਕਰੂਜ਼ ਵੀ ਹੈ ਔਰ ਲੋਕ ਨਹਾਉਂਦੇ ਵੀ ਨੇ, ਇੰਜੋਏ ਵੀ ਕਰਦੇ ਨੇ। ਔਰ ਜਿੱਥੋਂ ਜਿੱਥੋਂ ਵੀ ਲੋਕ ਇਸ ਬੀਚ ਤੇ ਆਉਂਦੇ ਆ, they love it, they enjoy it, they relish it. आप कहाँ से आए हैं सर? अहमदाबाद से। सो ये दोस्त जो मेरे आए हैं, गुजरात से आए हैं, अहमदाबाद से आए हैं और सत श्री अकाल। हाँ, ये सभी एंजॉय करने यहाँ आए हैं। सो मैं ये बताना, आप क्या इस बीच के बारे में आप क्या सोचते हैं?
ये बीच बहुत अच्छा, Goa का बेस्ट बीच है इसमें और we enjoy lot of here.
तो आप कहाँ से, गुजरात से हैं?
अहमदाबाद, गुजरात से सर।
मोदी जी की स्टेट से हैं?
गुजरात, अहमदाबाद।
You are from?
I am from Punjab, Patiala.
But Modi is a national leader.
हाँ, Modi is national leader.
International leader.
International leader वो बन चुके हैं। तो लोग दूर दूर से यहाँ एंजॉय करने तो because it's a beautiful beach. Panjim में, Panji के बिल्कुल नजदीक ये बीच है। ਇਸ ਕਰਕੇ ਇਹਨੂੰ ਮੀਰਾਮਾਰ, ਜਿਸ ਤਰ੍ਹਾਂ ਮੈਂ ਤੁਹਾਨੂੰ ਨਾਂ ਦੱਸਿਆ, Miramar means it's a Portuguese word which means viewing the sea, ਸਮੁੰਦਰ ਨੂੰ ਦੇਖਣਾ, ਸਮੁੰਦਰ ਤੇ ਝਾਤੀ ਮਾਰਨੀ, ਸਾਗਰ ਨੂੰ ਮਿਲਣਾ। ਇਹ ਆਪਣੇ ਆਪ ਦੇ ਵਿੱਚ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਦਾ ਹੁੰਨਾ ਕਿ ਸਾਗਰ ਨੂੰ ਮਿਲਣਾ ਆਪਣੇ ਆਪ ਵਿੱਚ ਇੱਕ ਅਨੁਭਵ ਹੈ। ਅੱਜ ਮੈਂ ਵੈਸੇ ਕੋਈ ਬੀਚ ਡਰੈਸ ਦੇ ਵਿੱਚ ਨਹੀਂ ਹੈਗਾ, ਸਿਰਫ ਘੁੰਮਣ ਆਇਆ ਸ਼ਾਰਟ ਬ੍ਰੇਕ ਤੇ। ਇੱਕ ਸਮਾਂ ਸੀ ਲੌਂਗ ਬੈਕ ਜਦੋਂ ਮੈਂ Goa ਆਇਆ ਸੀ ਜਵਾਨੀ ਪਹਿਰੇ, ਮੈਂ ਥੋੜਾ ਜਿਹਾ ਕਲਿੱਪ ਤੁਹਾਨੂੰ ਉਸ ਵੀਡੀਓ ਦਾ ਵੀ ਐਡ ਕਰਦਾ ਕਿ ਤੁਸੀਂ ਦੇਖੋਗੇ ਜੋ ਜਵਾਨੀ ਪਹਿਰੇ ਸੀ ਫਿਰ ਸਮੁੰਦਰ ਤੋਂ ਡਰ ਨਹੀਂ ਸੀ ਲੱਗਦਾ। ਹੁਣ ਹੌਲੀ ਹੌਲੀ ਜਿਹੜਾ ਹੈ ਡਰ ਲੱਗਣ ਲੱਗ ਗਿਆ, ਪਰ ਬਹੁਤ ਵਧੀਆ ਬੀਚ ਹੈ ਜੀ।
दो फिल्म के शूटिंग हुए यहाँ पे।
ਕੌਣ ਕੌਣ ਸੀ?
कौन सी? सिंघम। सिंघम और एक दूजे के
ਤੋਂ ਪਹਿਲਾਂ ਡੋਨਾ ਪਾਉਲਾ ਦੇ ਉੱਤੇ ਸੀ ਵੀ ਸਿੰਘਮ ਔਰ ਇੱਕ ਦੂਜੇ ਕੇ ਲਈ ਫਿਲਮ ਦੀ ਸ਼ੂਟਿੰਗ ਕੁਝ ਹਿੱਸਾ ਇੱਥੇ ਵੀ ਹੋਈ ਹੈ। ਬਹੁਤ ਵਧੀਆ ਬੀਚ ਇਹ ਹੈਗਾ ਗਾ। ਤੋ ਪਿਆਰੇ ਦਰਸ਼ਕੋ, ਇੰਜੋਏ ਕਰੋ। ਸਾਹਮਣੇ ਸ਼ਿਪ ਦੇਖੋ, ਕਰੂਜ਼ ਹੋ ਰਿਹਾ ਔਰ ਸਾਹਮਣੇ ਉਹ ਵੀ ਕਰੂਜ਼ਿੰਗ ਹੈਗੀ ਆ, ਸਰਫਿੰਗ ਇੱਥੇ ਹੈਗੀ ਆ, ਲੋਕ ਨਹਾਉਂਦੇ ਨੇ। ਸੋ I hope ਕਿ ਤੁਹਾਨੂੰ ਇਹ ਬੀਚ ਬਹੁਤ ਪਸੰਦ ਆਇਆ ਹੋਵੇਗਾ, ਸਾਫ਼ ਬੀਚ ਹੋਵੇਗਾ। ਬਹੁਤ ਬਹੁਤ ਧੰਨਵਾਦ, thank you very much.